ਜੀ ਤੁਹਾਡੀ ਗੁਜ਼ਾਰੀ ਵਿੱਚ ਨਵੇਂ ਵਲੌਗ ਨਾਲ ਹਾਜ਼ਰ ਹਾਂ ਜੀ। ਕਿਸੇ ਟਾਈਮ ਜੀ ਇਹ ਜਗ੍ਹਾ 'ਤੇ ਵੀ ਸਬਜ਼ੀਆਂ ਅਤੇ ਫਲ ਹੁੰਦੇ ਸੀ, ਉਹਨਾਂ ਦਾ ਬੀਜ ਇੱਥੇ ਵਾਹੁੰਦੇ ਸੀ ਅਤੇ ਹੁਣ ਇਹ ਜਗ੍ਹਾ 'ਤੇ ਸਿਰਫ ਆਹ ਦਰੱਖਤ ਖੜ੍ਹੇ ਨੇ ਅਤੇ ਉਹ ਇੱਕ ਉੱਥੇ ਇਹਦੇ ਪਿੱਛੇ ਇੱਕ ਅਮਰੂਦਾਂ ਦਾ ਹੈਗਾ ਪੇੜ, ਉਹ 'ਤੇ ਅਮਰੂਦ ਲੱਗਦਾ ਗਾ। ਬਾਕੀ ਇੱਥੇ ਆਹ ਦਰੱਖਤ ਖੜ੍ਹੇ ਨੇ, ਇੱਥੇ ਨਿੰਮਾਂ ਖੜ੍ਹੀਆਂ ਨੇ। ਬਾਕੀ ਆਹ ਤੋਰੀਆਂ ਵਾਲੀਆਂ ਜਿਹੜੀਆਂ ਹੈਗੀਆਂ ਨੇ ਤੇ ਤੋਰੀਆਂ ਨੇ, ਹੁਣ ਤੋਰੀਆਂ ਹੁਣ ਇਹ 'ਚ ਲੱਗਦੀਆਂ ਨਹੀਂ ਹੈਗੀਆਂ।
Thank you so much.
ਅਤੇ ਜਗ੍ਹਾ ਵੀ ਕਾਫੀ ਖੂਬਸੂਰਤ ਹੁੰਦੀ ਤੀ
ਉਹ ਪਲੀਜ਼, ਹੁਣ ਇਹ ਨਾ ਕਰੋ ਕਿ ਇਹ ਤੁਹਾਡਾ ਫਰਜ਼ ਸੀ। ਬਹੁਤ ਇੱਕ ਘੰਟਾ ਪੁਰਾਣਾ ਡਾਇਲੋਗ ਹੈ, ਪੰਜਾਹ ਫਿਲਮਾਂ 'ਚ ਦੇਖਿਆ ਮੈਂ।
ਅਤੇ ਬਹੁਤ ਸਾਫ਼ ਸੁਥਰਾ ਹੁੰਦੀ ਸੀ ਅਤੇ ਜਗ੍ਹਾ ਵੀ ਹੁਣ ਗੰਦੀ ਹੋ ਗਈ ਹੈ ਨਾ ਸੰਭਾਲ ਕਰਕੇ।
ਸੱਚੀ ਕੁਝ ਵੀ। ਉਹ ਐਕਚੁਅਲੀ ਮੈਂ ਫਿਲਮ ਦੇਖ ਕੇ ਦੇਖੀ ਸੀ ਤੇ ਉੱਥੇ ਮੇਰੀ ਕਾਰ ਖਰਾਬ ਹੋ ਗਈ।
ਆਹ ਵੇਖੋ ਜੀ।
ਇੱਥੇ ਬਾਕੀ ਰਹੀਆਂ ਹਾਫ ਤੇ ਮੈਂ ਸੋਚਿਆ ਵਾਕ ਕਰਕੇ ਚਲੇ ਜਾਂਦੇ ਹਾਂ।
ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ ਜੀ।
ਇਹ ਦੇਖੋ, ਇੰਟਰਨੈਟ ਦਾ ਬੁਰਾ।
ਮਿਲਦੇ ਹਾਂ ਜੀ ਆਪਾਂ ਅਗਲੇ ਵਲੋਗ ਵਿੱਚ।